ਆਸੀ ਗੱਲ ਦੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਹਾਲ ਚਾਲ ਨੇ ਠੀਕ ਠਾਕ ਹਾਂ ਅੱਜ ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ ਇਹ ਸਿਰ ਨੂੰ ਚੜਦੇ ਆ ਤੇ ਆਇਕਾ ਖੱਚ ਸ਼ੇਰੋਂ ਵਾਲਾ ਇਹਨੇ दारू ਪੀਣ ਨੇ ਇੱਕ ਪੋਸਟ ਪਾਈ ਆ ਗੁਰੂ ਗੋਬਿੰਦ ਸਿੰਘ ਜੀ ਬਾਰੇ ਹਲ ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹਨੇ ਪੋਸਟ ਪਾਈ ਅਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ 7 ਸਾਲ ਤੋਂ 9 ਸਾਲ ਦੇ ਨਿਆਣੇ ਮਰਵਾਉਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਖਾਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾਂ ਲੋਕਾਂ ਤੋਂ ਕੌੜੇ ਮਰਵਾਉਣ ਤੋਂ ਜੇ ਚਮਤਕਾਰ ਹੁੰਦਾ ਤਾਂ ਇਸਮੇਂ ਵੀ ਤਾਂ ਲੋੜ ਨਾ ਪੈਂਦੀ ਜਫਰੋਨਾ ਮਾਂਸ ਨਾ ਖਾਣ ਨੂੰ ਤੇਰੇ ਤੋਂ ਸਾਡੇ ਇਸਟ ਸਾਡੇ ਗੁਰੂ ਸਾਹਿਬ ਬਾਰੇ ਐਡਾ ਤਗੜਾ ਬਿਆਨ ਲੈਣ ਨੂੰ ਕਿਹਨੇ ਕਿਹਾ ਤੈਨੂੰ ਅੱਡੀ ਪਕਾਈ ਮਾਰਨ ਲਈ ਕਿਹਨੇ ਗਿਆ ਹਲਕਿ ਤੂੰ ਆਪ ਲਿਖਿਆ ਆ ਵੀ ਮੇਰੀ ਪਕਾਈ ਦਾ ਅਸਰ ਕਰ ਲਿਓ ਤੇਰੇ ਤੋਂ ਪੁੱਛਾਂਗੇ ਤੇਰੇ ਕੋਲ ਕੌਣ ਗਿਆ ਸੀ ਵੀ ਤੂੰ ਦੱਸ ਵੀ ਸ਼ਰਾਬੀ ਆ ਸਾਡੇ ਬਾਰੇ ਦੱਸ ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ ਬਹੁਤ ਥਾਵਾਂ ਤੇ ਅੱਜ ਵੀ ਸ਼ਰਧਾ ਨਾਲ ਇਤਿਹਾਸ 'ਚ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਇੰਸ ਨਹੀਂ ਮੰਨਦੀ ਪਰ ਉਹ ਹੁੰਦੀਆਂ ਨੇ ਬਹੁਤ ਗੁਰੂ ਸਾਹਿਬ ਗੁਰਦੁਆਰਿਆਂ ਚ ਬਹੁਤ ਮੰਦਰਾਂ ਚ ਇਹ ਚੀਜ਼ਾਂ ਹੁੰਦੀਆਂ ਨੇ ਜੇ ਤੁਹਾਨੂੰ ਕਹਿਣਾ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਵਾਂਗੇ ਤੁਹਾਨੂੰ ਹੈਗੀ ਜੁੱਤੀਆਂ ਦੀ ਕਮੀ ਥੋੜੇ ਤੋਂ ਪੈਸੇ ਤਾਂ ਦੇ ਨਹੀਂ ਹੁੰਦੇ ਬੂਟਾਂ ਦੇ ਲੈ ਕੇ ਪ੍ਰਮੋਸ਼ਨ ਕਰਨ ਜਾਂਦੇ ਹਾਂ ਅਗਰ ਇਹ ਗਰੀ ਮਾਰਕਰ ਹੈ ਅਮੈਂ ਕੋਈ ਪ੍ਰਮੋਸ਼ਨ ਨੂੰ ਬੁਲਾਉਂਦਾ ਅਗਲਾ ਚਾਹੁੰਦਾ ਵੀ ਸਾਡਾ ਕੰਮ ਚੱਲੇ ਕੰਮ ਦਾ ਕੀ ਸਵਾਹ ਚੱਲਣਾ 15-15000 ਦੇ ਤਾਂ ਤੁਸੀਂ ਬੂਟ ਲੈ ਆਉਣੇ ਤੁੰ ਗੁਰੂ ਸਾਹਿਬ ਬਾਰੇ ਕਿੱਦਾਂ ਬਿਆਨ ਦੇ ਸਕਦਾ ਮੈਂ ਵੀ ਚਮਤਕਾਰ ਹੁੰਦਾ ਨਹੀਂ ਹੁੰਦਾ ਅਸੀਂ ਮੰਨਦੇ ਆ ਸਾਰੇ ਸਿੱਖ ਸਾਰਾ ਸੰਸਾਰ ਮੰਨਦਾ ਵੀ ਗੁਰੂ ਸਾਹਿਬ ਜੀ ਕਲਾ ਵਰਤਾਉਂਦੇ ਸੀਗੇ ਕਿੰਨੇ ਕਿੰਨਿਆਂ ਨਾਲ ਲੜਦੇ ਸੀ ਆਪਣੇ ਰਾਜੇ ਹੋਣ ਦਾ باوجود ਵੀ ਉਹਨਾਂ ਨੇ ਕੌਮ ਨਾਲ ਧੱਕਾ ਹੋਣ ਦੇ ਕਰਕੇ ਸਾਰਾ ਸਰਬੰਸ ਵਾਰਤਾ ਆਪਣਾ ਤੇ ਤੂੰ ਉਹਨਾਂ ਦਾ ਸਵਾਲ ਸਵਾਲੀਆਂ ਨਿਸ਼ਾਨ ਖੜਾ ਕਰਦਾ ਤੈਨੂੰ ਅਥਾਰਟੀ ਕਿਹਨੇ ਦਿੱਤੀ ਹੈ ਹਾਲੇ ਕਿ ਤੈਨੂੰ ਆਪਣੇ ਧਰਮ ਦੀ ਵੀ ਪੂਰੀ ਜਾਣਕਾਰੀ ਨਹੀਂ ਹੋਣੀ ਕਿਉਂਕਿ ਤੂੰ ਸਾਰੀ ਉਮਰ ਤਾਂ ਐਸ਼ ਪ੍ਰਸਤੀ ਦਾਰੂਆਂ 'ਚ ਕੱਢਤੀ ਤੇ ਜਾਣਕਾਰੀ ਕੀ ਸੁਵਾਹ ਹੋਣੀ ਆ ਤੁਹਾਨੂੰ ਤੁਹਾਨੂੰ ਬਸ ਇਹ ਦਿਖਦਾ ਵੀ ਕਿਤੇ ਤਰਸ ਦੇ ਆਧਾਰ ਤੇ ਵੀਡੀਓ ਬਣਾ ਲਈਏ ਬਸ ਲੋਕ ਉਧਰ ਨੂੰ ਹੋ ਜਾਂਦੇ ਨੇ ਜਲਦੀ ਤੋਂ ਜਲਦੀ ਇਹਨਾਂ ਸਪਸ਼ਟੀਕਰਨ ਦੇਓ ਆਪਣੇ ਚੈਨਲ ਤੋਂ ਜਿਹੜੇ ਹੱਥਾਂ ਨਾਲ दारू ਪੀ ਕੇ ਆ ਬਿਆਨ ਪਾਇਆ ਉਹੀ ਹੱਥਾਂ ਨਾਲ ਵੀਡੀਓ ਬਣਾ ਕੇ ਸਾਰੀ ਸੰਗਤ ਤੋਂ ਮਾਫੀ ਮੰਗਣ ਦੀ ਵੀਡੀਓ ਪਾ ਦੇ ਨਹੀਂ ਤਾਂ ਇਹ ਕੰਮ ਵੱਧ ਦੇ ਜਾਣਾ ਘਟਦਾ ਨਹੀਂ ਜਾਣਾ ਵੱਧ ਦੇ ਜਾਣਾ ਇਹ ਹੁਣ ਤੇਰੀ ਸੋਚ ਆ ਫਿਰ ਤੂੰ ਜਿੱਥੇ ਮਿਲੇਗਾ ਜਿੱਥੇ ਤੂੰ ਆਏਗਾ ਤੇਰੇ ਜੁੱਤੀਆਂ ਮਾਰ ਕੇ ਭੇਜਾਂਗੇ ਇਹ ਸਹਰੀਆਂ ਕਹਿਣੀਆਂ ਦਰਦਾਂ